ਹੋ ਕਿਰਤ ਕਰੋ ਤੇ ਵੰਡ ਛਕੋ ਦਾ ਲਾਇਆ ਹੋਕਾ, ਇਹ ਸੋਚ ਸੱਚੀ ਕਰਤਾਰ ਦੀ ਹੈ। ਹੈ ਇੱਕ ਦਿਨ ਪਾਣੀ ਧਰਤੀ ਨੇ ਮੁੱਕ ਜਾਣਾ, ਕਿਉਂ ਸਾਇੰਸ ਚੱਲ ਪਈ ਮਾਰਦੀ ਹੈ। ਇਹ ਸੋਨੇ ਰੰਗੀ ਧਰਤੀ ਉੱਤੇ ਸੋਨਾ ਹੀ ਉਗਣਾ ਏ, ਕਦੋਂ ਕਿਰਤ ਦੇ ਸੂਰਜ ਨੇ ਹਾਏ ਡੋਬਿਆਂ ਡੁੱਬਣਾ ਏ। ਹੋ ਕੋਈ ਸਿਆਸਤ ਵੱਟਾਂ ਉੱਤੇ ਅੱਕ ਨਹੀਂ ਲਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ।
आज का है?
नहीं रामू, आज गुरु नानक देव जी का जन्मदिन है।
ਰੁੱਖ ਕਦੇ ਨਾ ਵੱਢੋ ਤੇ ਨਾ ਮਾਰੋ ਧੀਆਂ ਨੂੰ, ਮਿਹਣੇ ਮਿਲਦੇ ਰਹਿਣੇ ਆ ਸਰਹੰਦ ਦੀਆਂ ਨੀਹਾਂ ਨੂੰ। ਕਿਉਂ ਵੀਤ ਕੌਂਕਿਆਂ ਵਾਲਿਆ ਬਦਲੀ ਮੱਤ ਨਹੀਂ ਜਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ। ਕਿਉਂ ਨੀ ਬੰਦਿਆ ਕਰਦਾ ਪਾਸੇ ਪਾਪ ਪਖੰਡਾਂ ਨੂੰ, ਸਿਰ ਤੇ ਚੱਕੀ ਫਿਰਦਾ ਕਿਉਂ ਭਰਮਾਂ ਦੀਆਂ ਪੰਡਾਂ ਨੂੰ। ਕਦੇ ਵੀ ਚੱਕੀ ਸਿਰ ਤੋਂ ਰੱਬ ਦੀ ਛੱਤ ਨਹੀਂ ਜਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ। ਮੱਝੀਆਂ ਚਰਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ। ਮੱਝੀਆਂ ਚਰਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ। ਮੱਝੀਆਂ ਚਰਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ। ਹੈ ਇੱਕ ਦਿਨ ਪਾਣੀ ਧਰਤੀ ਨੇ ਮੁੱਕ ਜਾਣਾ, ਕਿਉਂ ਸਾਇੰਸ ਚੱਲ ਪਈ ਮਾਰਦੀ ਹੈ। ਇਹ ਸੋਨੇ ਰੰਗੀ ਧਰਤੀ ਉੱਤੇ ਸੋਨਾ ਹੀ ਉਗਣਾ ਏ। ਕਦੋਂ ਕਿਰਤ ਦੇ ਸੂਰਜ ਨੇ ਹਾਏ ਡੋਬਿਆਂ ਡੁੱਬਣਾ ਏ। ਹੋ ਕੋਈ ਸਿਆਸਤ ਵੱਟਾਂ ਉੱਤੇ ਅੱਕ ਨਹੀਂ ਲਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ। ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ।
आज का है? रामू, आज गुरु नानक देव जी का जन्मदिन है।
ਓ ਰੁੱਖ ਕਦੇ ਨਾ ਵੱਢੋ ਤੇ ਨਾ ਮਾਰੋ ਧੀਆਂ ਨੂੰ, ਮਿਹਣੇ ਮਿਲਦੇ ਰਹਿਣੇ ਆ ਸਰਹੰਦ ਦੀਆਂ ਨੀਹਾਂ ਨੂੰ। ਕਿਉਂ ਵੀਤ ਕੌਂਕਿਆਂ ਵਾਲਿਆ ਬਦਲੀ ਮੱਤ ਨਹੀਂ ਜਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ। ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ। ਕਿਉਂ ਨੀ ਬੰਦਿਆ ਕਰਦਾ ਪਾਸੇ ਪਾਪ ਪਖੰਡਾਂ ਨੂੰ, ਸਿਰ ਤੇ ਚੱਕੀ ਫਿਰਦਾ ਕਿਉਂ ਭਰਮਾਂ ਦੀਆਂ ਪੰਡਾਂ ਨੂੰ। ਕਦੇ ਵੀ ਚੱਕੀ ਸਿਰ ਤੋਂ ਰੱਬ ਦੀ ਛੱਤ ਨਹੀਂ ਜਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਆਉਂਦਾ ਦਿਸਦਾ ਏ, ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਮੱਝੀਆਂ ਚਰਾਉਂਦਾ ਦਿਸਦਾ ਏ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਮੱਝੀਆਂ ਚਰਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਮਤਿ ਪ੍ਰਚਾਰ ਫੇਰੀ ਤੇਲੰਗਾਨਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ-ਜਿੱਥੇ ਵੀ ਵਣਜਾਰੇ ਸਿੱਖ, ਲੁਬਾਣੇ ਸਿੱਖ, ਸਿਕਲੀਗਰ ਸਿੱਖ ਵਸਦੇ ਹਨ, ਉੱਥੋਂ ਪ੍ਰਚਾਰ ਕਰਦਿਆਂ ਹੋਇਆਂ ਭਾਈ ਜੋਖਾ ਜੀ ਦੇ ਸਥਾਨ ਤੇ ਦੀਵਾਨ ਸਜਾਏ ਗਏ। ਕਾਫੀ ਉੱਥੇ ਸੰਗਤ ਨੇ ਸਾਨੂੰ ਹੁੰਗਾਰਾ ਭਰਿਆ ਕਿ ਅਸੀਂ ਮੁੜ ਗੁਰਸਿੱਖੀ ਵੱਲ ਆਉਣਾ ਚਾਹੁੰਦੇ ਹਾਂ। ਬੜੇ ਪ੍ਰੇਮ ਪਿਆਰ ਦੇ ਨਾਲ ਵਿਚਾਰਾਂ ਕੀਤੀਆਂ ਗਈਆਂ ਪ੍ਰਬੰਧਕਾਂ ਨਾਲ ਔਰ ਸੰਗਤ ਨੂੰ ਗੁਰਮਤਿ ਦੇ ਰਾਹ ਮਰਿਆਦਾ ਬਾਰੇ ਦੱਸਿਆ ਗਿਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ 'ਚ ਅਸੀਂ ਸਾਰੇ ਜਣੇ ਬੈਠ ਕੇ ਵਿਚਾਰ ਕਰਕੇ ਅਗਲੇ ਗੁਰਮਤਿ ਸਮਾਗਮ ਅਸੀਂ ਕਰਿਆ ਕਰਾਂਗੇ। ਉਸ ਤੋਂ ਬਾਅਦ ਛੱਬੀ ਤਰੀਕ ਨੂੰ ਜਨ ਗਾਉਂ ਦੇ ਵਿੱਚ ਅੰਮ੍ਰਿਤ ਸੰਚਾਰ ਕੀਤਾ ਗਿਆ, ਜਿਸ ਦੇ ਵਿੱਚ ਤਕਰੀਬਨ ਪੱਚੀ ਅੰਮ੍ਰਿਤ ਅਭਿਲਾਖੀਆਂ ਨੇ ਅੰਮ੍ਰਿਤ ਪਾਨ ਕੀਤਾ, ਗੁਰੂ ਕੇ ਜਹਾਜ਼ੇ ਚੜ੍ਹੇ, ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ ਔਰ ਸੰਗਤਾਂ ਨੂੰ ਦਸਤਾਰਾਂ ਜਿਹੜੀਆਂ ਹਨ ਉਹ ਵੀ ਵੰਡੀਆਂ ਗਈਆਂ, ਬੱਚਿਆਂ ਦੇ ਦਸਤਾਰਾਂ ਵੀ ਸਜਾਈਆਂ ਗਈਆਂ ਤਾਂ ਕਿ ਸਾਨੂੰ ਸਾਡੇ ਆਪਣਿਆਂ ਨੂੰ ਜਿਹੜੇ ਕਿ ਗੁਰਸਿੱਖੀ ਦੇ ਰਾਹ ਤੋਂ ਸਮਾਂ ਪੈਣ ਤੇ ਨਾ ਇੱਧਰ ਪ੍ਰਚਾਰ ਹੋਣ ਕਾਰਨ ਗੁਰਸਿੱਖੀ ਤੋਂ ਦੂਰ ਹੋ ਗਏ, ਪ੍ਰਚਾਰ ਦਾ ਸਦਕਾ ਪੱਚੀ ਅੰਮ੍ਰਿਤ ਅਭਿਲਾਖੀਆਂ ਨੇ ਅੰਮ੍ਰਿਤ ਪਾਨ ਕੀਤਾ, ਗੁਰੂ ਕੇ ਜਹਾਜ਼ੇ ਚੜ੍ਹੇ। ਸਾਧ ਸੰਗਤ ਜੀ, ਉਸ ਤੋਂ ਉਪਰੰਤ ਰਾਤ ਦਾ ਸਫ਼ਰ ਕਰਕੇ ਅਸੀਂ ਗੁਰੂ ਨਾਨਕ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਨਾਨਕ ਝੀਰਾ ਵਿਖੇ ਪਹੁੰਚੇ ਹਾਂ, ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣਾ ਜਿਹੜਾ ਪੈਰ ਦੇ ਨਾਲ, ਚਰਨਾਂ ਦੇ ਨਾਲ ਜਲ ਪ੍ਰਗਟ ਕੀਤਾ, ਕਿਉਂਕਿ ਉਸ ਸਮੇਂ ਇੱਥੇ ਜੋ ਜਲ ਦੀ ਸੀ, ਪਾਣੀ ਦੀ ਸੀ, ਬੜੀ ਕਿੱਲਤ ਸੀ। ਮਿੱਠਾ ਜਲ ਪ੍ਰਗਟ ਹੋਇਆ, ਸੰਗਤਾਂ ਨੇ ਜਲ ਛਕਿਆ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਦੀ ਕਿਰਪਾ ਅੱਜ ਵੀ ਇੱਥੇ ਵਰਤ ਰਹੀ ਹੈ। ਅਸੀਂ ਹੋਰ ਇਲਾਕਿਆਂ ਵਿੱਚ ਗਏ ਆ, ਤੇਲੰਗਾਨਾ ਦੇ ਵਿੱਚ ਪਾਣੀ ਦੀ ਬੜੀ ਉਧਰ ਪ੍ਰੋਬਲਮ ਹੈ। ਇਸ ਇਲਾਕੇ ਵਿੱਚ ਖੁੱਲਾ ਮਿੱਠਾ ਠੰਡਾ ਜਲ ਵਰਤ ਰਿਹਾ। ਕਿਤੇ ਵੀ ਕੋਈ ਸਾਨੂੰ ਇੱਥੇ ਕੋਈ ਜਲ ਦੀ, ਪਾਣੀ ਦੀ ਪਰੇਸ਼ਾਨੀ ਨਹੀਂ ਆਈ। ਬੜੀ ਗੁਰੂ ਨਾਨਕ ਸਾਹਿਬ ਦੀ ਅੱਜ ਵੀ ਕਲਾ ਵਰਤ ਰਹੀ ਹੈ। ਆਪ ਜੀ ਨੂੰ ਜਿੱਥੇ ਗੁਰੂ ਮਹਾਰਾਜ ਨੇ ਉਹ ਚਰਨ ਛੋਹ ਪ੍ਰਾਪਤ ਧਰਤੀ ਹੈ ਜਿੱਥੇ ਜਲ ਪ੍ਰਗਟ ਹੋਇਆ ਸੀ, ਉਹਦੇ ਵੀ ਦਰਸ਼ਨ ਕਰਾਵਾਂਗੇ। ਸਾਧ ਸੰਗਤ ਜੀ, ਕੁਝ ਵਿਚਾਰਾਂ ਹਨ ਆਪ ਜੀ ਦੇ ਨਾਲ, ਕਿਉਂਕਿ ਆਪ ਜੀ ਦੇਖ ਰਹੇ ਹੋ ਇੱਥੇ ਗੁਰੂ ਕਾ ਲੰਗਰ ਦਾ ਹਾਲ ਹੈ ਜਿਹੜਾ ਬੜਾ ਵੱਡਾ ਬਣਿਆ ਹੋਇਆ, ਔਰ ਇੱਥੇ ਤਕਰੀਬਨ ਤਕਰੀਬਨ ਪੰਜ ਸੌ ਦੇ ਕਰੀਬ ਕਮਰੇ ਹੋਣਗੇ ਰਿਹਾਇਸ਼ ਵਾਸਤੇ। ਇੱਡੀ ਵੱਡੀ ਇੱਥੇ ਬਿਲਡਿੰਗ ਬਣੀ ਹੋਈ ਹੈ, ਹੋਰ ਥਾਵਾਂ ਤੇ ਵੀ ਗੁਰੂ ਘਰਾਂ ਵਿੱਚ ਬਣੀਆਂ ਹੋਈਆਂ। ਔਰ ਜੋ ਅਸੀਂ ਵਿਚਾਰ ਕਰਨਾ ਚਾਹੁੰਦੇ ਹਾਂ ਉਹ ਆਪ ਜੀ ਦੇ ਨਾਲ ਗਿਆਨੀ ਮਲਕੀਤ ਸਿੰਘ ਜੀ ਸਮਾਣਾ ਉਹ ਆਪ ਜੀ ਨਾਲ ਸਾਂਝੇ ਕਰਨਗੇ। ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਨਾਨਕ ਝੀਰਾ ਗੁਰੂ ਨਾਨਕ ਸਾਹਿਬ ਦੇ ਸਥਾਨ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਦੀ ਲੱਗੀ ਡਿਊਟੀ ਅਨੁਸਾਰ ਇਹ ਗੁਰਮਤ ਪ੍ਰਚਾਰ ਫੇਰੀ ਤੇਲੰਗਾਨਾ, ਹੈਦਰਾਬਾਦ, ਸਿਕੰਦਰਾਬਾਦ ਤੇ ਹੋਰ ਬਹੁਤ ਸਾਰੇ ਪਿੰਡਾਂ ਵਿੱਚੋਂ ਘੁੰਮਦੀ ਹੋਈ, ਗੁਰਸਿੱਖੀ ਨੂੰ ਵੇਖਦੀ ਹੋਈ ਅੱਜ ਬਾਬਾ ਨਾਨਕ ਜੀ ਦੇ ਸਥਾਨ ਜਿੱਥੇ ਉਹਨਾਂ ਨੇ ਝੀਰਾ ਪ੍ਰਗਟ ਕੀਤਾ, ਭਾਵ ਇੱਕ ਸੋਮਾ ਪ੍ਰਗਟ ਕੀਤਾ ਜਲ ਦਾ, ਉਸ ਸਥਾਨ ਤੇ ਪਹੁੰਚੀ ਹੈ। ਇਸ ਤੋਂ ਪਹਿਲਾਂ ਅਸੀਂ ਆਪ ਜੀ ਨਾਲ ਜਿੰਨੇ ਵਿਚਾਰ ਸਾਂਝੇ ਕੀਤੇ ਨੇ, ਉੱਥੇ ਸਿੱਖੀ ਵੇਖੀ ਹੈ, ਉੱਥੇ ਕੇਸਾਂ ਵਾਲੇ ਸਿੱਖ ਵੇਖੇ ਹਨ, ਕੇਸਾਂ ਵਾਲੇ ਬੱਚੇ ਵੇਖੇ ਹਨ, ਅੰਮ੍ਰਿਤਧਾਰੀ ਗੋਲ ਦਮਾਲੇ ਸਜਾਉਣ ਵਾਲੇ ਸਿੱਖ ਵੇਖੇ ਹਨ, ਪਰ ਉੱਥੇ ਵੇਖੀ ਅਸੀਂ ਗਰੀਬੀ। ਉੱਥੇ ਉਹਨਾਂ ਨੂੰ ਪੱਚੀ ਪੱਚੀ ਕਿਲੋਮੀਟਰ ਤੱਕ ਗੁਰੂ ਘਰ ਨਸੀਬ ਨਹੀਂ ਹੈ। ਕੱਲੇ ਨਿਸ਼ਾਨ ਸਾਹਿਬ ਹੀ ਲੱਗੇ ਹੋਏ ਹਨ ਤੇ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ, ਉਹ ਨਿਸ਼ਾਨ ਸਾਹਿਬ ਕੋਲ ਖੜ ਕੇ ਹੀ ਸੱਚੇ ਪਾਤਸ਼ਾਹ ਨੂੰ ਯਾਦ ਕਰ ਲੈਂਦੇ ਹਨ ਤੇ ਆਪਣੇ ਸਾਰੇ ਕਾਰਜ ਕਰ ਲੈਂਦੇ ਹਨ। ਤੇ ਜਦੋਂ ਕੋਈ ਵੱਡਾ ਕਾਰਜ, ਸੰਸਕਾਰਾਂ ਵਰਗਾ ਕਾਰਜ, ਅਮਰ ਸੰਸਕਾਰ ਜਾਂ ਸਾਡਾ ਆਨੰਦ ਸੰਸਕਾਰ ਜਾਂ ਸਾਡਾ ਅੰਮ੍ਰਿਤ ਸੰਸਕਾਰ ਜਿਹੜੇ ਹਨ, ਉਹਨਾਂ ਸੰਸਕਾਰਾਂ ਨੂੰ ਜਦੋਂ ਨਿਭਾਉਣਾ ਹੁੰਦਾ ਤੇ ਉਹ ਨੰਦੇੜ ਸਾਹਿਬ ਵੱਲ ਵੇਖਦੇ ਹਨ।
ਇਹ ਸਾਰੀ ਪ੍ਰਕਿਰਿਆ ਆਪ ਜੀ ਨੂੰ ਅਸੀਂ ਦਸ ਦਿਨਾਂ ਵਿੱਚ ਵਿਖਾਈ। ਅੱਜ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ, ਜਿੱਥੇ ਅਸੀਂ ਆਪ ਜੀ ਨਾਲ ਸਿੱਖੀ ਦੀ ਗਰੀਬੀ ਵਿਖਾਈ ਹੈ, ਅੱਜ ਆਪ ਜੀ ਨਾਲ ਅਸੀਂ ਸਿੱਖੀ ਦੀ ਅਮੀਰੀ ਹੈ ਜਿਹੜੀ, ਉਸ ਦੇ ਬਾਰੇ ਵਿੱਚ ਗੱਲ ਕਰਾਂਗੇ। ਕਿਸੇ ਤਰ੍ਹਾਂ ਦੀ ਸਿੱਖੀ ਕੋਲ ਘਾਟ ਨਹੀਂ ਹੈ। ਆ ਇੱਥੇ ਜਿੱਥੇ ਅਸੀਂ ਪਹੁੰਚੇ ਹਾਂ, ਬਾਬਾ ਜੀ ਨੇ ਦੱਸ ਦਿੱਤਾ ਕਿ ਇੱਥੇ ਐਡੀਆਂ ਵੱਡੀਆਂ ਸਰਾਵਾਂ ਬਣੀਆਂ ਨੇ ਪੰਜ ਸੌ ਕਮਰਿਆਂ ਤੋਂ ਉੱਤੇ, ਤੇ ਜਿਨ੍ਹਾਂ ਵਿੱਚ ਮੈਂ ਆਸ ਕਰ ਸਕਦਾ ਕਿ ਬੜੀ ਮੁਸ਼ਕਲ ਨਾਲ ਪੰਜਾਹ ਜਾਂ ਸੌ ਜੀ ਠਹਿਰੇ ਹੋਣਗੇ। ਇੱਥੇ ਹਰਮੰਦਰ ਇੰਨੇ ਵੱਡੇ ਬਣਾਏ ਹਨ ਕਿ ਪੰਜ ਪੰਜ ਸੱਤ ਸੱਤ ਜੀ ਹੀ ਨਜ਼ਰ ਆਉਂਦੇ ਹਨ। ਗੁਰਬਾਣੀ ਦਾ ਕੀਰਤਨ ਜ਼ਰੂਰ ਹੋ ਰਿਹਾ। ਹਾਲ ਇੰਨੇ ਵੱਡੇ ਬਣ ਚੁੱਕੇ ਹਨ ਕਿ ਸੌ ਸੌ ਪੰਜਾਹ ਬੰਦਾ ਹੀ ਮਸਾਂ ਲੰਗਰ ਛਕ ਰਿਹਾ, ਜਦੋਂ ਕਿ ਕਪੈਸਿਟੀ ਇੱਥੇ ਦੋ ਦੋ ਹਜ਼ਾਰ ਦੀ ਹੋਣੀ ਹੈ। ਇਸੇ ਤਰ੍ਹਾਂ ਇਹ ਪਾਤਸ਼ਾਹ ਦੀ ਅਮੀਰੀ ਹੈ ਜਿਹੜੀ, ਉਹ ਗੁਰੂ ਘਰ ਵੱਡੇ ਹੋ ਗਏ, ਪਰ ਸਿੱਖੀ ਹੈ ਜਿਹੜੀ ਬਿਲਕੁਲ ਕਮਜ਼ੋਰ ਹੋ ਗਈ। ਅਤੇ ਇਸ ਸਾਰੇ ਇਹ ਗੁਰਮਤ ਜਿਹੜੀ ਪ੍ਰਚਾਰ ਫੇਰੀ ਹੈ, ਉਹ ਅੱਗੇ ਹੁਣ ਸੱਚਖੰਡ ਸ੍ਰੀ ਹਜੂਰ ਸਾਹਿਬ ਵੱਲ ਚਾਲੇ ਪਾਵੇਗੀ ਅਤੇ ਅਸੀਂ ਆਪ ਜੀ ਨੂੰ ਸਿੱਖੀ ਦੀ ਹੁਣ ਅਮੀਰੀ ਹੈ ਜਿਹੜੀ, ਉਹ ਵੀ ਸਾਰੀ ਵਿਖਾਵਾਂਗੇ ਤੇ ਗਰੀਬੀ ਤੁਸੀਂ ਪਹਿਲਾਂ ਸਿੱਖੀ ਦੀ ਵੇਖ ਹੀ ਲਈ।